ਮਿਤੀ 17/7/2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਤਨਖਾਹ ਸਕੇਲ ਸੋਧਣ ਦੇ ਫੈਸਲੇ ਤੇ ਮੁੜ ਵਿਚਾਰ ਕਰਨ ਸੰਬੰਧੀ ਕੋਈ ਵੀ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ ਜੀ।
ਸਾਹਿਬ।
ਸਪੀਕਰ ਸਾਹਿਬ, 17/7/20 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ, ਉਹਨਾਂ ਦਾ ਬਹੁਤ ਵੱਡਾ ਜਿਹੜਾ ਪੇ ਸਕੇਲ ਕੇਂਦਰ ਦਾ ਲਾਗੂ ਹੋਣ ਕਰਕੇ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਨੂੰ ਘੱਟ ਤਨਖਾਹ ਮਿਲ ਰਹੀ ਆ। ਸੋ ਕਿਉਂਕਿ ਜਿਹੜੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਸੀ, ਮੁਲਾਜ਼ਮਾਂ ਨੇ ਬਹੁਤ ਵੱਡਾ ਇਸ ਸਰਕਾਰ ਨੂੰ ਸਹਿਯੋਗ ਦਿੱਤਾ, ਇਸੇ ਕਰਕੇ ਜਿਹੜੀਆਂ 92 ਸੀਟਾਂ ਆਈਆਂ ਨੇ। ਇਸ ਲਈ ਇਹ ਸਰਕਾਰ ਦਾ ਫਰਜ਼ ਵੀ ਬਣਦਾ ਤੇ ਮੈਂ ਆਸ ਕਰਦਾ ਤੇ ਪੁੱਛਣਾ ਵੀ ਚਾਹੁੰਦਾ ਮੰਤਰੀ ਤੋਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਮੁਲਾਜ਼ਮ ਨੇ, ਇਹਨਾਂ ਨੂੰ ਵੀ ਪੰਜਾਬ ਦਾ ਪੇ ਸਕੇਲ ਕਦੋਂ ਤੱਕ ਲਾਗੂ ਕਰ ਦਿੱਤਾ ਜਾਊਗਾ ਜੀ?
ਕਿਆਲੀ ਸਾਹਿਬ ਨੇ, ਮੈਂਬਰ ਸਾਹਿਬਾਨ ਨੇ ਕਿਹਾਗਾ, ਇਹ ਤਜਵੀਜ਼ ਜਿਹੜੀ ਹੈ ਫਿਲਹਾਲ ਇਸ ਦੇ ਉੱਤੇ ਕੋਈ ਵੀ ਅਸੀਂ ਗੌਰ ਕਰਨ ਦਾ ਇਰਾਦਾ ਨਹੀਂ ਹੈਗਾ, ਕਿਉਂਕਿ ਇਹ ਆਲਰੇਡੀ ਤਨਖਾਹ ਸਕੇਲ ਜਿਹੜੇ ਸੋਧੇ ਹੋਏ ਨੇਗੇ, ਉਹ 17/7/2022 ਨੂੰ ਸੋਧੇ ਨੇਗੇ, ਸੋ ਸੈਂਟਰ ਦਾ ਪੇ ਸਕੇਲ ਲਾਗੂ ਹੈ। ਮਿਤੀ 17/7/2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਤਨਖਾਹ ਸਕੇਲ ਸੋਧਣ ਦੇ ਫੈਸਲੇ ਤੇ ਮੁੜ ਵਿਚਾਰ ਕਰਨ ਸੰਬੰਧੀ ਕੋਈ ਵੀ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਨਹੀਂ ਹੈ ਜੀ।
ਸਾਹਿਬ।
ਸਪੀਕਰ ਸਾਹਿਬ, 17/7/20 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ, ਉਹਨਾਂ ਦਾ ਬਹੁਤ ਵੱਡਾ ਜਿਹੜਾ ਪੇ ਸਕੇਲ ਕੇਂਦਰ ਦਾ ਲਾਗੂ ਹੋਣ ਕਰਕੇ ਉਹਨਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਨੂੰ ਘੱਟ ਤਨਖਾਹ ਮਿਲ ਰਹੀ ਆ। ਸੋ ਕਿਉਂਕਿ ਜਿਹੜੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਸੀ, ਮੁਲਾਜ਼ਮਾਂ ਨੇ ਬਹੁਤ ਵੱਡਾ ਇਸ ਸਰਕਾਰ ਨੂੰ ਸਹਿਯੋਗ ਦਿੱਤਾ, ਇਸੇ ਕਰਕੇ ਜਿਹੜੀਆਂ 92 ਸੀਟਾਂ ਆਈਆਂ ਨੇ। ਇਸ ਲਈ ਇਹ ਸਰਕਾਰ ਦਾ ਫਰਜ਼ ਵੀ ਬਣਦਾ ਤੇ ਮੈਂ ਆਸ ਕਰਦਾ ਤੇ ਪੁੱਛਣਾ ਵੀ ਚਾਹੁੰਦਾ ਮੰਤਰੀ ਤੋਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਮੁਲਾਜ਼ਮ ਨੇ, ਇਹਨਾਂ ਨੂੰ ਵੀ ਪੰਜਾਬ ਦਾ ਪੇ ਸਕੇਲ ਕਦੋਂ ਤੱਕ ਲਾਗੂ ਕਰ ਦਿੱਤਾ ਜਾਊਗਾ ਜੀ?
ਕਿਆਲੀ ਸਾਹਿਬ ਨੇ, ਮੈਂਬਰ ਸਾਹਿਬਾਨ ਨੇ ਕਿਹਾਗਾ, ਇਹ ਤਜਵੀਜ਼ ਜਿਹੜੀ ਹੈ ਫਿਲਹਾਲ ਇਸ ਦੇ ਉੱਤੇ ਕੋਈ ਵੀ ਅਸੀਂ ਗੌਰ ਕਰਨ ਦਾ ਇਰਾਦਾ ਨਹੀਂ ਹੈਗਾ, ਕਿਉਂਕਿ ਇਹ ਆਲਰੇਡੀ ਤਨਖਾਹ ਸਕੇਲ ਜਿਹੜੇ ਸੋਧੇ ਹੋਏ ਨੇਗੇ, ਉਹ 17/7/2022 ਨੂੰ ਸੋਧੇ ਨੇਗੇ, ਸੋ ਸੈਂਟਰ ਦਾ ਪੇ ਸਕੇਲ ਲਾਗੂ ਹੈ।